ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਮਾਲਵਾ ਖੇਤਰ ਵਿੱਚ ਫੈਲੀ ਭਿਆਨਕ ਨਾਮੁਰਾਦ ਬਿਮਾਰੀ ਤੋਂ ਹੁਣ ਲੋਕਾਂ ਨੂੰ ਮਿਲੇਗੀ ਨਿਜਾਤ। ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਸੁਖਜਿੰਦਰ ਸਿੰਘ ਕੌਣੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਰਾਜਨੀਤੀ ਦੇ ਨਾਲ-ਨਾਲ ਕਰ ਰਹੇ ਹਨ ਲੋਕ ਸੇਵਾ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਸੁਖਜਿੰਦਰ ਸਿੰਘ ਕੌਣੀ ਨੇ ਦੱਸਿਆ ਕਿ ਮਾਲਵਾ ਇਲਾਕੇ ਵਿੱਚ ਜੋ ਕੈਂਸਰ ਵਰਗੀ ਨਾਮੁਰਾਦ ਬਿਮਾਰੀ ਫੈਲੀ ਹੋਈ ਹੈ, ਪੀੜਿਤ ਲੋਕਾਂ ਨੂੰ ਇਸ ਬਿਮਾਰੀ ਤੋਂ ਬਚਾਉਣ ਲਈ ਜਲਦੀ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਹਿਲਾ ਕੈਂਸਰ ਹਸਪਤਾਲ ਲੋਕ ਅਰਪਣ ਹੋਵੇਗਾ। ਉਹਨਾਂ ਦੱਸਿਆ ਕਿ ਇਹ ਪਿੰਡ ਬਾਦਲ ਵਿਖੇ ਬਣਾਇਆ ਜਾਵੇਗਾ।
ਤਾਂ ਮੈਂ ਦੱਸਦੇ ਹੋਏ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਦੀ ਯੋਗ ਅਗਵਾਈ ਹੇਠ ਜਿਹੜਾ ਪੰਜਾਬ ਦੇ ਵਿੱਚ ਸਿਹਤ ਨੂੰ ਲੈ ਕੇ, ਸਿਹਤ ਸੇਵਾਵਾਂ ਨੂੰ ਲੈ ਕੇ, ਸਿਹਤ ਸਹੂਲਤਾਂ ਨੂੰ ਲੈ ਕੇ ਬਹੁਤ ਵੱਡੇ ਲੈਵਲ ਤੇ ਕੰਮ ਕੀਤੇ ਜਾ ਰਹੇ ਹੈ, ਉਸੇ ਤਹਿਤ ਹੀ ਅਸੀਂ ਅੱਜ ਬਾਦਲ ਵਿਖੇ ਬੈਠੇ ਹਾਂ ਔਰ ਇੱਥੇ ਸਾਡੇ ਵੀਸੀ ਸਾਹਿਬ ਬਾਬਾ ਫਰੀਦ ਯੂਨੀਵਰਸਿਟੀ ਤੋਂ ਉਹ ਇੱਥੇ ਵਿਸ਼ੇਸ਼ ਤੌਰ ਤੇ ਆਏ ਸੀ ਔਰ ਅਸੀਂ ਇੱਥੇ ਕੈਂਸਰ ਓਪੀਡੀ ਸ਼ੁਰੂ ਕਰਨ ਜਾ ਰਹੇ ਹਾਂ, ਜਿਹਦੇ ਲਈ ਅਖਤਿਆਰੀ ਕੋਟੇ ਦੇ ਵਿੱਚੋਂ ਮੈਂ ਆਪਣੇ ਦੇ ਵਿੱਚੋਂ ਜ਼ਿਲ੍ਹਾ ਯੋਜਨਾ ਕਮੇਟੀ ਦੇ ਵਿੱਚੋਂ ਬਿਲਡਿੰਗ ਬਣਾਉਣ ਵਾਸਤੇ ਜਿਹੜੇ ਪੈਸੇ ਇਸ਼ੂ ਕੀਤੇ ਹੈ, ਉਹ ਬਿਲਡਿੰਗ ਵੀ ਜਿਹੜੀ ਢਾਂਚਾ ਉਹ ਵੀ ਸਾਰਾ ਅੱਜ ਵੇਖਿਆ। ਸਾਡੇ ਐਸਐਮਓ ਸਾਹਿਬ ਬੈਠੇ ਹੈ, ਇਹਨਾਂ ਦੀ ਯੋਗ ਅਗਵਾਈ ਹੇਠ ਬਾਦਲ ਵਿਖੇ ਜਿਹੜੀ ਨਵੀਂ ਬਿਲਡਿੰਗ ਬਣਨ ਜਾ ਰਹੀ ਹੈ, ਨਵਾਂ ਹਸਪਤਾਲ ਬਣ ਕੇ ਇੱਥੇ ਇੱਕ ਕੈਂਸਰ ਦੇ ਜਿਹੜੇ ਪੇਸ਼ੈਂਟ ਆ ਓਪੀਡੀ ਇੱਥੇ ਸ਼ੁਰੂ ਕਰਨ ਜਾ ਰਹੇ ਹਾਂ, ਜਿੱਥੇ ਇੱਥੇ ਕੀਮੋ ਵਗੈਰਾ ਵੀ ਇੱਥੇ ਹੋਇਆ ਕਰੂਗੀ, ਦਵਾਈ ਵੀ ਇੱਥੇ ਦਿੱਤੀ ਜਾਇਆ ਕਰੂਗੀ ਔਰ ਨਾਲ ਦੀ ਨਾਲ ਟੈਸਟ ਵਗੈਰਾ ਸਾਰੇ ਉਹ ਇੱਥੇ ਹੋਇਆ ਕਰਨਗੇ। ਔਰ ਇੱਕ ਹੋਰ ਵੱਡੀ ਗੱਲ ਕਿ ਇੱਥੇ ਕੈਂਸਰ ਨੂੰ ਬਿਮਾਰੀ ਕਿਵੇਂ ਹੁੰਦੀ ਹੈ ਲੋਕਾਂ ਨੂੰ, ਉਹ ਤੋਂ ਅਵੇਅਰ ਕਰਨ ਵਾਸਤੇ ਅਸੀਂ ਜਿਹੜੀਆਂ ਵੈਨਾਂ ਹੈ ਉਹ ਸਾਨੂੰ ਵੀਸੀ ਸਾਹਿਬ ਨੇ ਕਿਹਾ ਵੀ ਅਸੀਂ ਵੈਨਾਂ ਵੀ ਤੁਹਾਨੂੰ ਭੇਜ ਰਹੇ ਹਾਂ ਔਰ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਅਵੇਅਰ ਕਰਨਗੇ ਵੀ ਕੈਂਸਰ ਦੀ ਬਿਮਾਰੀ ਕਿਵੇਂ ਹੁੰਦੀ ਹੈ ਤੇ ਉਹਨੂੰ ਕਿਸ ਤਰ੍ਹਾਂ ਰੋਕਿਆ ਜਾ ਸਕਦਾ ਹੈ। ਉਹਦੇ ਸਾਰਾ ਪ੍ਰਬੰਧ ਆ ਜਿਹੜਾ ਉਹਦਾ ਜਾਇਜ਼ਾ ਲੈਣ ਵਾਸਤੇ ਅੱਜ ਵੀਸੀ ਸਾਹਿਬ ਇੱਥੇ ਆਪ ਫਿਜ਼ੀਕਲੀ ਆਏ ਸੀ ਔਰ ਨਾਲ ਉਹਨਾਂ ਦੇ ਰਜਿਸਟਰਾਰ ਸਾਹਿਬ, ਸਾਰੀ ਟੀਮ ਯੂਨੀਵਰਸਿਟੀ ਦੀ ਬਾਬਾ ਫਰੀਦ ਯੂਨੀਵਰਸਿਟੀ ਤੋਂ ਬਾਦਲ ਸਿਵਲ ਹਸਪੀਟਲ ਵਿਖੇ ਆਏ ਸੀ। ਔਰ ਸਭ ਤੋਂ ਵੱਡੀ ਗੱਲ ਜਿਹੜੀ ਮੈਂ ਇੱਥੇ ਦੱਸਣੀ ਚਾਹੁੰਦਾ ਹੈ ਕਿ ਬਹੁਤ ਸਾਰੀਆਂ ਰਾਜਨੀਤਿਕ ਪਾਰਟੀਆਂ, ਬਹੁਤ ਸਾਰੇ ਰਾਜਨੀਤਿਕ ਆਗੂ ਸਾਡੇ ਜ਼ਿਲ੍ਹੇ ਨੂੰ ਬਿਲੋਂਗ ਕੀਤੇ, ਸਾਡੇ ਜ਼ਿਲ੍ਹੇ ਤੋਂ ਵੱਡੇ ਵੱਡੀਆਂ ਹਸਤੀਆਂ ਨਿਕਲੀਆਂ, ਪਰ ਜਦੋਂ ਰੇਸ਼ੋ ਕੱਢਦੇ ਆ ਕੈਂਸਰ ਦੇ ਪੇਸ਼ੈਂਟਾਂ ਦੀ ਤੇ ਪੂਰੇ ਪੰਜਾਬ ਦੇ ਵਿੱਚੋਂ ਮੁਕਤਸਰ ਨੰਬਰ 1 ਆਉਂਦਾ ਹੈ। ਔਰ ਮੁਕਤਸਰ ਦੇ ਵਿੱਚ ਸਾਡੀ ਤਰਾਸਦੀ ਇਹ ਸੀ, ਮੁਕਤਸਰ ਜ਼ਿਲ੍ਹੇ ਦੇ ਵਿੱਚ ਕੈਂਸਰ ਹਸਪੀਟਲ ਹੀ ਹੈ ਨਹੀਂ ਸੀ। ਔਰ ਮਹਾਰਾਜ ਸੱਚੇ ਪਾਤਸ਼ਾਹ ਦੀ ਮਿਹਰ ਸਦਕਾ ਇਹ ਸੇਵਾ ਮੈਨੂੰ ਮਿਲੀ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦੀ ਅਗਵਾਈ ਦੇ ਹੇਠ ਪਹਿਲਾ ਮੁਕਤਸਰ ਜ਼ਿਲ੍ਹੇ ਦਾ ਕੈਂਸਰ ਹਸਪੀਟਲ ਜਾਂ OPD ਸ਼ੁਰੂ ਕਰਨ ਜਾ ਰਹੇ ਹਾਂ। ਬਹੁਤ ਜਲਦੀ ਸਾਰਾ ਉਹਦਾ ਸਟਰਕਚਰ ਬਣ ਗਿਆ ਔਰ ਸਾਰੇ ਜਿਹੜੇ ਉਹਦੇ 'ਚ ਜਿਹੜੇ ਵੀ ਸਾਜੋ ਸਮਾਨ ਦੀ ਲੋੜ ਹੈ, ਉਹ ਸਾਰੀ ਲੈ ਰਹੇ ਹਾਂ ਔਰ ਬਹੁਤ ਜਲਦੀ ਜਿਹੜੀ ਇੱਥੇ OPD, ਜਿਹੜੀ ਕੈਂਸਰ ਦੀ OPD ਸ਼ੁਰੂ ਹੋਣ ਜਾ ਰਹੀ ਹੈ।
ਚੇਅਰਮੈਨ ਸਾਹਿਬ, ਕਿੰਨੇ ਬੈੱਡ ਦਾ ਹਸਪੀਟਲ ਰਹਿਣ ਵਾਲਾ ਹੈ ਤੇ ਇਹਦੇ 'ਚ ਕਿੰਨੇ ਡਾਕਟਰ ਜਿਹੜੇ ਰੱਖੇ ਜਾਣਗੇ?
ਇੱਥੇ ਡਾਕਟਰਾਂ ਦੀ ਵੀ ਕੋਈ ਘਾਟ ਨਹੀਂ ਜੀ ਤੇ ਬੈੱਡਾਂ ਦੀ ਵੀ ਕੋਈ ਘਾਟ ਨਹੀਂ। ਅਸੀਂ ਹੁਣ ਜਿਹੜਾ ਇੱਥੇ ਬੈਠੇ ਸਾਡੇ ਡਾਕਟਰ ਸਾਹਿਬ ਬੈਠੇ ਸੀ, ਰਾਏ ਸਲਾਹ ਕਰ ਰਹੇ ਸੀ, ਜਿਹੜੇ ਕਿ 10 ਬੈੱਡ ਤਾਂ ਅਸੀਂ ਹੁਣ ਲਾ ਰਹੇ ਹਾਂ, ਕਿਉਂਕਿ ਕੀਮੋ ਇੱਥੇ ਸ਼ੁਰੂ ਹੋਣ ਜਾ ਰਹੀ ਹੈ, ਬਹੁਤ ਜਲਦੀ ਸ਼ੁਰੂ ਕਰਨ ਜਾ ਰਹੇ ਹਾਂ। ਔਰ 10 ਬੈੱਡਾਂ ਦਾ ਉਹਦੇ ਵਿੱਚ ਪੂਰੀ ਚਾਹੇ ਕੋਈ ਏਸੀ ਦੀ ਲੋੜ ਹੈ, ਚਾਹੇ ਬੈੱਡਾਂ ਦੇ ਉੱਪਰ ਕੋਈ ਕਿਸੇ ਵੀ ਚੀਜ਼ ਦੀ ਲੋੜ ਹੈ, ਉਹ ਹਰ ਪੇਸ਼ੈਂਟ ਨੂੰ ਦੇਣ ਜਾ ਰਹੇ ਹਾਂ। ਔਰ ਇੱਥੇ ਆਪਣੇ ਡਾਕਟਰ ਸੰਧੂ ਸਾਹਿਬ ਔਰ ਹੋਰ ਜਿੰਨੇ ਵੀ ਇੱਥੇ ਸਟਾਫ ਦੀ ਲੋੜ ਹੈ, ਯੂਨੀਵਰਸਿਟੀ ਵੱਲੋਂ ਕਿਸੇ ਚੀਜ਼ ਦੀ ਵੀ ਕੋਈ ਘਾਟ ਨਹੀਂ। ਮਾਨਯੋਗ ਵੀਸੀ ਸਾਹਿਬ ਇਹ ਗੱਲ ਇੱਥੇ ਹੁਣ ਤੁਹਾਡੇ ਕੈਮਰੇ ਦੇ ਉੱਪਰ ਵੀ ਕਹਿ ਕੇ ਗਏ ਆ ਵੀ ਨਾ ਡਾਕਟਰਾਂ ਦੀ, ਨਾ ਨਰਸਾਂ ਦੀ, ਨਾ ਸਟਾਫ ਦੀ, ਕਿਸੇ ਚੀਜ਼ ਦੀ ਕੋਈ ਘਾਟ ਨਹੀਂ ਦਿੱਤੀ ਜਾਊਗੀ ਔਰ ਬਹੁਤ ਵਧੀਆ ਢੰਗ ਦੇ ਨਾਲ ਇਸ ਹਸਪੀਟਲ ਨੂੰ ਸਰਕਾਰ ਔਰ ਯੂਨੀਵਰਸਿਟੀ ਰਨ ਕਰੂਗੀ।
ਸੀਨੀਅਰ ਕਪਤਾਨ ਪੁਲਿਸ ਸ਼੍ਰੀ ਮੁਕਤਸਰ ਸਾਹਿਬ ਡਾਕਟਰ ਅਖਿਲ ਚੌਧਰੀ IPS ਦੀਆਂ ਸਖਤ ਹਦਾਇਤਾਂ ਤੇ ਦਿਸ਼ਾ ਨਿਰਦੇਸ਼ਾਂ ਅਧੀਨ ਜ਼ਿਲ੍ਹੇ ਵਿੱਚ ਚੱਲ ਰਹੀ ਨਿਰੰਤਰ ਮੁਹਿੰਮ ਦੌਰਾਨ ਇੱਕ ਗੰਭੀਰ ਮਾਮਲੇ ਵਿੱਚ ਪੁਲਿਸ ਨੇ ਵੱਡੀ ਸਫਲਤਾ ਹਾਸਲ ਕਰਦਿਆਂ ਆਪਣੇ ਆਪ ਨੂੰ ਗੈਂਗਸਟਰ ਗੋਲਡੀ ਬਰਾੜ ਦੱਸ ਕੇ ਫਿਰੌਤੀ ਮੰਗਣ ਵਾਲੇ ਨੌਜਵਾਨ ਨੂੰ 24 ਘੰਟਿਆਂ ਅੰਦਰ ਕਾਬੂ ਕਰ ਲਿਆ।
ਲੱਖੇ ਮੰਡੀ ਦਾ ਜਿਹੜਾ ਫਿਰੌਤੀ ਮੰਗਣ ਦਾ ਮਾਮਲਾ ਸੀਗਾ ਟੀਚਰ ਕੋਲੋਂ, ਕੀ ਮਾਮਲਾ ਕੀ ਸੀਗਾ ਤੇ ਕੀ ਕਿਹਾ ਹੋਇਆ?
ਇਹ ਪਿੰਡ ਲੱਕੜ ਵਾਲੇ ਦੇ ਸਰਕਾਰੀ ਸਕੂਲ ਦੇ ਵਿੱਚ ਟੀਚਰ ਲੱਗਿਆ ਹੋਇਆ ਪਰਮਿੰਦਰ ਸਿੰਘ, ਉਹਨੂੰ 2 ਕੁ ਦਿਨ ਤੋਂ ਕਾਲਾਂ ਆ ਰਹੀਆਂ ਸੀ ਕਿਸੇ ਵਿਅਕਤੀ ਦੀਆਂ ਬਾਹਰਲੇ ਨੰਬਰ ਤੋਂ, ਕੋਈ ਸੈਕੰਡ ਲਾਈਨ ਦਾ ਨੰਬਰ ਸੀਗਾ, ਕਿ ਮੈਂ ਗੋਲਡੀ ਬਰਾੜ ਬੋਲਦਾ, ਤੇ ਜਿਹੜਾ ਉਸ ਤੋਂ ਉਸਨੇ 5 ਲੱਖ ਰੁਪਏ ਦੀ ਫਿਰੌਤੀ ਦੀ ਮੰਗ ਕੀਤੀ ਧਮਕੀ ਦੇ ਕੇ, ਤੇ ਉਸ ਨੂੰ ਇੱਕ ਲਿਖਤੀ ਮੈਸੇਜ ਵੀ ਪਾਇਆ ਜਿਸ 'ਚ ਲਾਰੈਂਸ ਗਰੁੱਪ ਦਾ, ਗੋਲਡੀ ਬਰਾੜ ਦਾ, ਹੋਰ ਗੈਂਗਸਟਰਾਂ ਦੇ ਨਾਮ ਲਿਖ ਕੇ ਉਹਨੇ ਉਹਨੂੰ ਧਮਕੀ ਦਿੱਤੀ ਵਾਰ-ਵਾਰ। ਉਸ ਸੰਬੰਧ 'ਚ ਜਿਹੜਾ ਕੱਲ੍ਹ ਸਾਡੇ ਕੋਲੇ ਉਹ ਕੰਸਰਨ ਟੀਚਰ ਵੱਲੋਂ ਇਤਲਾਹ ਦਿੱਤੀ ਗਈ ਸੀਗੀ। ਅਸੀਂ ਉਹ 'ਤੇ ਜੋ ਹੈਗਾ ਟੈਕਨੀਕਲ ਸੈੱਲ ਦੀ ਮਦਦ ਨਾਲ ਤੇ ਹੋਰ ਏਜੰਸੀਆਂ ਦੀ ਮਦਦ ਨਾਲ ਅਸੀਂ ਆਪਣਾ ਉਹਨੂੰ ਟਰੇਸ ਕਰਕੇ ਜਿਹੜਾ ਹੈਗਾ ਜਿਹਨੇ ਕਾਲ ਕੀਤੀ ਸੀ ਉਹਨੂੰ ਗ੍ਰਿਫਤਾਰ ਕੀਤਾ। ਜੋ ਇਹ ਜਸਪ੍ਰੀਤ ਸਿੰਘ ਹੈ, ਆਪਣਾ ਪਿੰਡ ਲੱਕੜ ਵਾਲੇ ਦਾ ਹੀ ਰਹਿਣ ਵਾਲਾ ਹੈ। ਇਹਦੇ ਵੱਲੋਂ ਇਹ ਕਾਲ ਕੀਤੀ ਗਈ ਸੀਗੀ। ਇਹ ਪਹਿਲਾਂ ਇਸੇ ਸਕੂਲ 'ਚ ਇਸ ਦਾ ਸਟੂਡੈਂਟ ਰਹਿ ਚੁੱਕਾ ਹੈ।
ਕੀ ਕੋਈ ਇਹਦਾ ਅੱਗੇ ਗੈਂਗ ਨਾਲ ਹੈ ਸੰਬੰਧ ਜੀ, ਕੋਈ ਲੱਗ ਰਿਹਾ ਕੋਈ?
ਅਸੀਂ ਜਿਹੜਾ ਅੱਜ ਇਹਦੇ ਸੰਬੰਧੀ ਪੁਲਿਸ ਰਿਮਾਂਡ ਲੈ ਕੇ ਇਹ ਤੋਂ ਫਰਦਰ ਪੁੱਛਗਿੱਛ ਕਰਾਂਗੇ ਕਿ ਇਸਨੇ ਕਿਸ ਦੀ ਸ਼ਹਿ ਤੇ ਜਾਂ ਕਿਸੇ ਹੋਰ ਨਾਲ ਰਲ ਕੇ ਇਹ ਕੰਮ ਕੀਤਾ ਜਾਂ ਆਪਦੇ ਤੌਰ ਤੇ ਕੀਤਾ।
ਪਹਿਲਾਂ ਵੀ ਕੋਈ ਮਾਮਲੇ ਮੂਮਲੇ ਦਰਜ ਜੀ ਇਸ ਬੰਦੇ ਤੇ ਕੋਈ ਅਜੇ ਕੋਈ?
ਨਹੀਂ ਹੈ ਤੇ ਸਾਡੇ ਕੋਲੇ ਫਿਲਹਾਲ ਕੋਈ ਨਹੀਂ, ਪਰ ਫਿਰ ਵੀ ਅਸੀਂ ਇਹਦੀ ਤਹਿਕੀਕਾਤ ਕਰ ਰਹੇ ਹਾਂ।
ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਨੌਰ ਨਜ਼ਦੀਕ ਪਿੰਡ ਦੇਹਰ ਗਵਾਰੇ, ਜਿੱਥੇ ਕਿ ਪੂਰੇ ਪੰਜਾਬ ਵਿੱਚ ਅੱਤ ਦੀ ਗਰਮੀ ਪੈਂਦੀ ਸੀ, ਉਸ ਟਾਈਮ ਇਹ ਗਰੀਬ ਮਜ਼ਦੂਰ ਨਰੇਗਾ ਵਾਲੇ ਬਾਹਰ ਦੇ ਕੰਮ ਕਰਦੇ ਸਨ। ਇਹਨਾਂ ਨਰੇਗਾ ਮਜ਼ਦੂਰਾਂ ਦੇ ਵਿੱਚ ਵਿਧਵਾ ਮਾਵਾਂ ਵੀ ਕੰਮ ਕਰਦੀਆਂ ਸਨ ਤੇ ਰੋਜ਼ੀ ਰੋਟੀ ਖਾਤਰ ਉਹਨਾਂ ਨੂੰ ਬਾਹਰ ਕੰਮ ਕਰਨ ਲਈ ਵੀ ਜਾਣਾ ਪੈਂਦਾ ਸੀ। ਪਿਛਲੇ 3 ਮਹੀਨਿਆਂ ਤੋਂ ਲਗਾਤਾਰ ਇਹ ਕੰਮ ਕਰਦੀਆਂ ਸਨ, ਪਰ ਅਜੇ ਤੱਕ ਇਹਨਾਂ ਦੇ ਖਾਤਿਆਂ ਦੇ ਵਿੱਚ ਕੋਈ ਵੀ ਪੈਸਾ ਨਹੀਂ ਆਇਆ। ਲੋਕਾਂ ਨੇ ਸਰਪੰਚ ਤੇ ਵੱਡੇ ਇਲਜ਼ਾਮ ਲਗਾਏ ਹੈ। ਉਹਨਾਂ ਕਿਹਾ ਹੈ ਕਿ ਕੰਮ ਸਾਡੇ ਤੋਂ ਕਰਵਾ ਲਿਆ, ਫੋਟੋਆਂ ਸਾਡੇ ਤੋਂ ਵੀ ਲਹਾ ਲਈਆਂ ਤੇ ਵੱਡੀਆਂ ਕੋਠੀਆਂ ਵਾਲੇ ਸ਼ਾਹੂਕਾਰਾਂ ਦੇ ਖਾਤਿਆਂ ਦੇ ਵਿੱਚ ਪੈਸੇ ਪਾ ਦਿੱਤੇ। ਇਸੇ ਮਸਲੇ ਤੇ ਸਰਪੰਚ ਨੇ ਆਪਣੇ ਤੇ ਲੱਗੇ ਸਾਰੇ ਇਲਜ਼ਾਮਾਂ ਨੂੰ ਝੂਠਾ ਕਰਾਰ ਦੱਸਿਆ।
ਪਿੰਡ ਗਵਾਰਾ ਭਾਜੀ, ਇਹ ਨਰੇਗਾ ਦਾ ਮਸਲਾ ਹੈ ਭਾਜੀ।
ਕੀ ਮਸਲਾ?
ਮਸਲਾ ਭਾਜੀ, ਨਰੇਗਾ ਦੇ ਪੈਸੇ ਜਿਹੜੇ ਆ ਉਹ ਗਰੀਬਾਂ ਦੇ ਅਕਾਊਂਟ 'ਚ ਨਹੀਂ ਪਏ ਹੈਗੇ, ਉਹ ਅਮੀਰਾਂ ਦੇ ਅਕਾਊਂਟ 'ਚ ਵਿੱਚ ਪਏ ਹੈਗੇ। ਜਿਨ੍ਹਾਂ ਦੇ ਘਰ ਏਸੀ ਵੀ ਲੱਗੇ ਤੇ ਗੱਡੀਆਂ ਵੀ ਖਲੋਤੀ ਦੀਆਂ ਨੇ, ਉਹਨਾਂ ਦੇ ਘਰ ਇਹ ਪੈਸੇ ਪਏ ਨੇ। ਉਹ ਮੈਨੂੰ ਇਹ ਦੱਸੋ ਪਹਿਲਾਂ ਵੀ ਉਹ ਕਿੰਨੇ ਕੁ ਗਰੀਬ ਨੇ ਜਿਨ੍ਹਾਂ ਦੇ ਘਰ ਪੈਸੇ ਪੈ ਗਏ ਦੇ ਆ? ਹਾਂਜੀ, ਸਾਡੀ ਸਰਕਾਰ ਨੂੰ ਇਹ ਮੰਗ ਆ, ਉਹਨਾਂ ਦੇ ਘਰੋਂ ਪੈਸੇ ਨਹੀਂ ਪੈਣੇ ਚਾਹੀਦੇ, ਇਹ ਗਰੀਬਾਂ ਨੂੰ ਪੈਸੇ ਪੈਣੇ ਚਾਹੀਦੇ ਜਿਹੜੇ ਆਏ ਨੇ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ। ਠੀਕ ਹੈ, ਇੱਕ ਇਹਨਾਂ ਦੇ ਤੇ ਇੱਕ ਸਰਪੰਚ ਤੇ ਕਾਰਵਾਈ ਹੋਣੀ ਚਾਹੀਦੀ ਆ। ਠੀਕ ਜੇ, ਅਸੀਂ ਹਾਰ ਕੇ ਨਜੋਤ ਦੇ ਘਰ ਗਏ ਆ, ਚੇਅਰਮੈਨ ਸਾਹਿਬ ਦੇ ਘਰ। ਠੀਕ ਹੈ ਜੀ, ਇਹ ਸਾਡੀ ਮੰਗ ਜਿਹੜੀ ਹੈ ਪੂਰੀ ਹੋਣੀ ਚਾਹੀਦੀ ਹੈ।
ਕਿੰਨੇ ਚਿਰ ਤੋਂ ਪੈਸੇ ਨਹੀਂ ਪਏ?
ਭਾਜੀ, 3 ਮਹੀਨੇ ਤੋਂ ਪੈਸੇ ਨਹੀਂ ਪਏ, 3 ਮਹੀਨੇ ਤੋਂ ਕੰਮ ਕਰਨ ਦੇ ਆ, 1 ਰੁਪਈਆ ਨਹੀਂ ਪਿਆ ਸਾਡੇ ਅਕਾਊਂਟ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ, ਮੈਂ ਪਿੰਡ ਗਵਾਰੇ ਤੋਂ ਹਾਂ ਜੀ, ਵਿਕਾਸ ਕਮੇਟੀ ਦਾ ਚੇਅਰਮੈਨ ਕੁਲਦੀਪ ਸਿੰਘ। ਤੇ ਇਹ ਸਰ ਜਿਹੜਾ ਇਹਨਾਂ ਨੇ ਕੀਤਾ ਆ, ਇਹ ਫਤੂਪੁਰ ਵਾਲੇ ਆ, ਇੱਕ ਨਵਜੋਤ ਸਿੰਘ ਤੇ ਇੱਕ ਉਹਨਾਂ ਦੀ ਸਿਸਟਰ ਆ ਜੀ ਅਨੀਤਾ ਰਾਣੀ, ਨਿੱਕੋਸਰਾਂ ਖੁਰਦ ਤੋਂ ਸਰਪੰਚ। ਇਹਨਾਂ ਨੇ ਇਹ ਸਾਡੇ ਪਿੰਡ ਚੋਂ ਪਹਿਲਾਂ ਆਧਾਰ ਕਾਰਡ ਇਕੱਠੇ ਕਰਕੇ ਲੋਕਾਂ ਨੂੰ ਕਿਹਾ ਕਿ ਲਿਆਓ, ਤੁਹਾਡੇ ਅਸੀਂ ਪੈਸੇ ਪਵਾ ਦਿੰਦੇ, ਕਿ ਜਦ ਕਿ ਪੈਸੇ ਸੈਂਟਰ ਸਰਕਾਰ ਵੱਲੋਂ ਪੈਣੇ ਹੁੰਦੇ ਆ। ਕੁਛ ਦੋ ਕਿਸ਼ਤਾਂ ਪਈਆਂ ਨੇ, ਕੁਛ ਲੋਕਾਂ ਦੀਆਂ ਪਈਆਂ ਨੇ, ਬਾਕੀਆਂ ਦੇ ਅਜੇ ਬਾਕੀ ਨੇ। ਮੈਂ ਅੱਜ ਵੀ ਜਾ ਕੇ ਆਇਆ ਵੀਡੀਓ ਦਫ਼ਤਰ, ਆਪਣੇ ਜਿਹੜੇ ਸੈਕਟਰੀ ਨੇ ਮੈਡਮ ਚਰਨਜੀਤ ਕੌਰ, ਉਹਨਾਂ ਨੂੰ ਮਿਲ ਕੇ ਆਇਆ। ਉਹ ਕਹਿੰਦੇ ਵੀ ਅਜੇ ਪੈਸੇ ਪਿੱਛੋਂ ਨਹੀਂ ਪੈਣ ਡੇ। ਪੈਸੇ ਤੇ ਪਿੱਛੋਂ ਹੀ ਪੈਣੇ ਆ, ਸਰਪੰਚ ਦਾ ਕੰਮ ਹੁੰਦਾ ਹਾਜ਼ਰੀ ਲਾਉਣਾ ਜੀ। ਮੋਬਾਈਲ ਤੋਂ ਆਨਲਾਈਨ ਸਭ ਕੁਝ ਹੈਗਾ ਆ, ਕੋਈ ਕਿਸੇ ਦਾ 1 ਰੁਪਈਆ ਇੱਧਰ ਉੱਧਰ ਨਹੀਂ ਹੋ ਸਕਦਾ। ਜੋ ਇਹ ਸਰਕਾਰ ਪਾ ਦੇ ਤੇ ਅੱਜ ਪਾ ਦੇ ਸਾਰਿਆਂ ਦੇ, ਅਸੀਂ ਤੇ ਨਹੀਂ ਪਾਉਣੇ, ਅਸੀਂ ਤੇ ਸਿਰਫ ਰੋਜ਼ ਦੇ ਰੋਜ਼ ਹਾਜ਼ਰੀ ਲਾਉਣੀ ਆ। ਜਦੋਂ ਵੀ ਕੰਮ ਚੱਲਦਾ ਅਸੀਂ ਇਹਨਾਂ ਦੀ ਹਾਜ਼ਰੀ ਲਾਈ ਆ। ਉਹਦਾ ਪ੍ਰੂਫ ਇਹ ਆ ਵੀ ਤੁਸੀਂ ਉੱਥੋਂ ਜਾ ਕੇ ਪਤਾ ਕਰ ਸਕਦੇ ਜੇ ਵੀਡੀਓ ਦਫ਼ਤਰੋਂ ਵੀ ਹਾਜ਼ਰੀਆਂ ਲੱਗੀਆਂ ਜਾਂ ਨਹੀਂ ਲੱਗੀਆਂ। ਇਹ ਹੈ ਜੀ।
ਜੋ ਇਹ ਮਤਲਬ ਇਲਜ਼ਾਮ ਲਾ ਰਿਹਾ, ਬੇਬੁਨਿਆਦ ਨਹੀਂ?
ਬਿਲਕੁਲ ਬੇਬੁਨਿਆਦ ਹੈ ਜੀ।
ਇਹਦੇ 'ਚ ਕੋਈ ਸੱਚਾਈ ਨਹੀਂ ਜੀ?
ਕੋਈ ਸੱਚਾਈ ਨਹੀਂ ਗੀ ਜੀ। ਤੁਸੀਂ ਵੀਡੀਓ ਦਫ਼ਤਰੋਂ ਜਾ ਕੇ ਪਤਾ ਕਰ ਸਕਦੇ ਜੀ ਵੀ ਹਾਜ਼ਰੀਆਂ ਲੱਗੀਆਂ ਜਾਂ ਨਹੀਂ ਲੱਗੀਆਂ।
ਮੋਗਾ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਇੱਕ ਸ਼ਖਸ ਆਕਾਸ਼ਦੀਪ ਨੂੰ ਗ੍ਰਿਫਤਾਰ ਕਰਕੇ ਚਾਰ ਜਿੰਦਾ ਕਾਰਤੂਸ ਤੇ ਮੈਗਜ਼ੀਨ ਬਰਾਮਦ ਕੀਤੇ ਗਏ। ਆਲਾ ਅਧਿਕਾਰੀਆਂ ਨੇ ਦੱਸਿਆ ਕਿ ਇਹ ਜੇਲ੍ਹ ਵਿੱਚ ਬੰਦ ਧਰਮਿੰਦਰ ਨਾਮ ਦੇ ਇੱਕ ਕੈਦੀ ਦੇ ਸੰਪਰਕ ਵਿੱਚ ਸੀ ਤੇ ਉਸ ਦੇ ਕਹਿਣੇ ਤੇ ਇਹ ਹਥਿਆਰ ਰੱਖੇ ਸਨ। ਜਾਂਚ ਦੌਰਾਨ ਇਹ ਦੋਸ਼ੀ ਨੇ ਦੱਸਿਆ ਹੈ ਕਿ ਇੱਕ ਅਗਿਆਤ ਸ਼ਖਸ ਉਸ ਨੂੰ ਹਥਿਆਰ ਦੇ ਕੇ ਗਿਆ ਸੀ। ਬਹਰਹਾਲ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਜੀ ਸਰ, ਦਿਓ ਜਾਣਕਾਰੀ ਅੱਜ ਦੀ ਪ੍ਰੈਸ ਕਾਨਫਰੰਸ ਸੰਬੰਧੀ ਸਰ।
ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਡੀਆਈਜੀ ਸਾਹਿਬ ਫਰੀਦਕੋਟ ਰੇਂਜ ਦੇ ਡਾਇਰੈਕਸ਼ਨਸ ਤੇ ਕੰਮ ਕਰਦਿਆਂ ਮੋਗਾ ਪੁਲਿਸ ਵੱਲੋਂ ਜਿਹੜੀ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਮੁਹਿੰਮ ਚਲਾਈ ਗਈ ਹੈ, ਉਹਦੇ ਤਹਿਤ ਸੀਆਈਏ ਮੋਗਾ ਨੂੰ ਇੱਕ ਵੱਡੀ ਸਫਲਤਾ ਹੱਥ ਲੱਗੀ ਹੈ। ਇਹਦੇ ਵਿੱਚ ਇੱਕ ਦੋਸ਼ੀ, ਜਿਹਦਾ ਨਾਂ ਆਕਾਸ਼ਦੀਪ ਹੈ, ਉਹਨੂੰ ਅਰੈਸਟ ਕੀਤਾ ਗਿਆ ਹੈ ਤੇ ਉਹਦੇ ਕੋਲੋਂ 4 ਪਿਸਟਲ 32 ਬੋਰ ਦੇ ਰਿਕਵਰ ਹੋਏ ਨੇ, ਨਾਲ 8 ਲਾਈਵ ਰਾਉਂਡਸ ਤੇ ਮੈਗਜ਼ੀਨਸ ਰਿਕਵਰ ਹੋਈ ਹੈ। ਹੁਣ ਤੱਕ ਦੀ ਇਨਵੈਸਟੀਗੇਸ਼ਨ ਦੇ ਵਿੱਚ ਆਹ ਗੱਲ ਸਾਹਮਣੇ ਆਈ ਹੈ ਕਿ ਆਹ ਇੱਕ ਜੇਲ੍ਹ ਦੇ ਵਿੱਚ ਬੈਠਾ ਅਕਿਊਜ਼ਡ ਧਰਮਿੰਦਰ ਸਿੰਘ ਉਰਫ ਬਾਜੀ, ਉਹਦੇ ਇਸ਼ਾਰੇ ਤੇ ਆਹ ਕੰਮ ਕਰਦਾ ਪਿਆ ਸੀ ਤੇ ਉਹਨੇ ਇਹ ਵੈਪਨ ਇਹਦੇ ਕੋਲ ਰਖਾਏ ਸੀ ਤੇ ਆਹ ਫਰਦਰ ਜਿਹੜੇ ਇੰਸਟਰਕਸ਼ਨਸ ਨੇ ਉਹਦੀ ਵੇਟ ਕਰਦਾ ਪਿਆ ਸੀ। ਹੁਣ ਸਾਡੀ ਇਨਵੈਸਟੀਗੇਸ਼ਨ ਹਜੇ ਚੱਲ ਰਹੀ ਹੈ। ਇਹਦੇ ਵਿੱਚ ਹੋਰ ਵੀ ਜਿਹੜੇ ਦੋਸ਼ੀ ਇਨਵੋਲਵ ਹੋਣਗੇ, ਉਹਨਾਂ ਨੂੰ ਵੀ ਅਰੈਸਟ ਕਰਕੇ ਅੱਗੇ ਬਣਦੀ ਕਾਰਵਾਈ ਕੀਤੀ ਜਾਊਗੀ।
ਸਰ, ਜਿਹੜਾ ਜੇਲ੍ਹ 'ਚ ਬੈਠਾ ਸਰ, ਇਹ ਕਿਸੇ ਗੈਂਗ ਨਾਲ ਸੰਬੰਧਿਤ ਹੈ ਕਿ ਇਕੱਲੇ?
ਹਾਂਜੀ, ਆ ਵੀ ਬਾਹਰ ਬੈਠੇ ਇੱਕ ਜਿਹੜੇ ਗੈਂਗ ਹੈਗੀ ਉਹਦੇ ਨਾਲ ਸੰਬੰਧਿਤ ਨੇ। ਆ ਵੀ ਬਾਹਰ ਬੈਠੇ ਜਿਹੜੇ ਕਈ ਵਾਂਟਡ ਕ੍ਰਿਮੀਨਲ ਹੈਗੇ, ਆ ਵੀ ਉਹਨਾਂ ਦੇ ਇਸ਼ਾਰੇ ਤੇ ਕੰਮ ਕਰਦਾ ਪਿਆ ਹੈ। ਬਾਕੀ ਸਾਰੀ ਗੱਲ ਜਦੋਂ ਇਹਨੂੰ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਵਾਂਗੇ, ਇਹਦੀ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ, ਫਿਰ ਸਾਰੀ ਗੱਲ ਕਲੀਅਰ ਹੋ ਜਾਊਗੀ।
ਆਕਾਸ਼ ਤੇ ਕਿੰਨੇ ਮੁਕੱਦਮੇ ਦਰਜ ਹੈ ਸਰ ਇਹ?
ਇਹ ਤੇ ਕੋਈ ਪਹਿਲਾਂ ਮੁਕੱਦਮਾ ਦਰਜ ਨਹੀਂ ਹੈ ਆਕਾਸ਼ਦੀਪ ਤੇ। ਜਿਹੜਾ ਜੇਲ੍ਹ ਦੇ ਵਿੱਚ ਬੈਠਾ ਹੈ ਦੋਸ਼ੀ ਧਰਮਿੰਦਰ ਸਿੰਘ, ਉਹਦੇ ਪਹਿਲਾਂ ਕਾਫੀ ਮੁਕੱਦਮੇ ਦਰਜ ਨੇ। ਉਹ ਤੇ 20 ਦੇ ਕਰੀਬ ਮੁਕੱਦਮੇ ਪਹਿਲਾਂ ਦਰਜ ਨੇ।
ਸਰ, ਕਿੱਥੋਂ ਦਾ ਰਹਿਣ ਵਾਲਾ ਜੀ?
ਇਹ ਸਰ ਵੈਪਨ ਕਿੱਥੋਂ ਲਿੱਤੇ ਸਰ? ਵੈਪਨ ਨੇ ਕਿਤੇ ਛੁਪਾ ਕੇ ਰੱਖੇ ਹੋਏ ਸੀ ਜਾਂ ਕਿਸੇ ਨੇ ਉਹਨੂੰ ਮੁਹੱਈਆ ਕਰਾਏ?
ਇਹ ਵੈਪਨ ਇਹਨੂੰ ਕੋਈ ਅਣਪਛਾਤਾ ਬੰਦਾ ਦੇ ਕੇ ਗਿਆ ਸੀ, ਡਿਲੀਵਰ ਕਰਕੇ ਗਿਆ ਸੀ। ਉਹ ਵੀ ਸਾਡੀ ਇਨਵੈਸਟੀਗੇਸ਼ਨ ਹਜੇ ਚੱਲ ਰਹੀ ਹੈ, ਉਹ ਵੀ ਸਾਡੀ ਔਨਗੋਇੰਗ ਇਨਵੈਸਟੀਗੇਸ਼ਨ ਹੈ। ਉਹਦੇ ਬਾਰੇ ਅੱਗੇ ਹੋਰ ਕੋਈ ਪ੍ਰੋਗਰੈਸ ਹੋਊਗੀ ਤਾਂ ਤੁਹਾਨੂੰ ਅਸੀਂ ਦੱਸ ਦੇਵਾਂਗੇ।
ਉਹਦੇ ਬਾਰੇ ਪਤਾ ਲੱਗਾ ਸਰ, ਕੌਣ ਸ਼ਖਸ ਹੈ ਉਹ?
ਉਹ ਹੋ ਜਾਊਗਾ ਆਈਡੈਂਟੀਫਾਈ ਉਹ ਵੀ ਜਲਦੀ, ਉਹ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਸਰ, ਜਿਹੜਾ ਜੇਲ੍ਹ 'ਚ ਬੰਦਾ ਬੈਠਾ ਸਰ, ਉਹ ਕਿਹੜੇ ਗੈਂਗ ਨਾਲ ਸੰਬੰਧਿਤ ਹੈ?
ਉਹ ਹੁਣ ਦਾ ਮੈਂ ਗੈਂਗ ਦਾ ਨਾਂ ਨਹੀਂ ਲਵਾਂਗਾ, ਪਰ ਉਹ ਵੀ ਬਾਹਰ ਬੈਠੇ ਜਿਹੜੇ ਕਈ ਗੈਂਗਸਟਰ ਹੈਗੇ, ਕਈ ਵਾਂਟਡ ਕ੍ਰਿਮੀਨਲ ਹੈਗੇ, ਉਹਨਾਂ ਦੇ ਨਾਲ ਐਸੋਸੀਏਟਿਡ ਹੈ। ਬਾਕੀ ਸਾਰੀ ਇਨਵੈਸਟੀਗੇਸ਼ਨ ਦੌਰਾਨ ਗੱਲ ਕਲੀਅਰ ਹੋ ਜਾਊਗੀ।
ਸਰ, ਜਿਹੜਾ ਆਕਾਸ਼ਦੀਪ ਹੈ, ਕਿੰਨੀ ਉਮਰ ਹੈ ਇਹਦੀ, ਕੀ ਇਹ ਬੈਕਗ੍ਰਾਉਂਡ ਕੀ ਹੈ ਇਹਦੀ ਤੇ ਕਿਵੇਂ ਇਹਨਾਂ ਦੇ ਝਾਂਸੇ 'ਚ ਆਇਆ, ਕਿਵੇਂ ਇਹ ਆਇਆ?
ਹੁਣ ਤੱਕ ਦੀ ਤਫਤੀਸ਼ ਮੁਤਾਬਿਕ ਆਨਲਾਈਨ ਹੀ ਇਹਦੇ ਨਾਲ ਕੰਟੈਕਟ ਹੋਇਆ ਸੀ ਸੋਸ਼ਲ ਮੀਡੀਆ ਦੇ ਥਰੂ ਹੀ। ਬਾਕੀ ਸਾਡੀ ਸਾਰੀ ਇਨਵੈਸਟੀਗੇਸ਼ਨ ਇਹਦੀ ਚੱਲ ਰਹੀ ਹੈ। ਆਪ ਦੀ ਏਜ ਜ਼ਿਆਦਾ ਨਹੀਂ ਹੈਗੀ, 20-25 ਸਾਲ ਦੇ ਕਰੀਬ ਇਹਦੀ ਏਜ ਹੈਗੀ।
ਅੱਗੇ ਸਰ, ਹੋਰ ਨਾਲ ਕਿੰਨੇ ਬੰਦੇ ਨੇ, ਕੋਈ ਹਰੇ ਕੁਛ ਨਹੀਂ?
ਆ ਇਕੱਲਾ ਹੀ ਫੜਿਆ ਗਿਆ ਹੈ ਹਜੇ। ਬਾਕੀ ਇਹਦੀ ਪੁੱਛਗਿੱਛ ਤੋਂ ਹੋਰ ਸਾਡੀ ਇਨਵੈਸਟੀਗੇਸ਼ਨ ਤੋਂ ਕਲੀਅਰ ਹੋ ਜਾਊਗਾ। ਇਹਦੇ ਫੋਨ ਦੀ ਵੀ ਫੋਰੈਂਸਿਕ ਐਨਾਲਿਸਿਸ ਚੱਲ ਰਹੀ ਹੈ, ਉਹਦੇ ਵਿੱਚੋਂ ਵੀ ਕਾਫੀ ਬੰਦਿਆਂ ਦੇ ਕਲੀਅਰ ਹੋਣ ਦੇ ਚਾਂਸ ਹੈਗੇ ਆ।
ਮੋਗਾ ਦੇ ਪਿੰਡ ਝੁੜਿੱਕ ਦੇ ਗਿੱਲ ਰਜਵਾਹਾ ਦੇ ਨਾਲ ਲੰਘਦੀ ਪਟੜੀ ਤੇ ਮਹਿਲਾ ਤੇ ਇੱਕ ਨੌਜਵਾਨ ਨੇ ਕੀਟਨਾਸ਼ਕ ਖਾ ਕੇ ਆਤਮ ਹੱਤਿਆ ਕਰ ਲਈ। ਦਰਅਸਲ ਇਹਨਾਂ ਦੋਹਾਂ ਨੂੰ ਪਿੰਡ ਦੇ ਸਰਪੰਚ ਨੇ ਵੇਖਿਆ ਤਾਂ ਉਹ ਦੋਵੇਂ ਜਿੰਦਾ ਸਨ, ਪਰ ਜਦੋਂ ਹਸਪਤਾਲ ਲੈ ਕੇ ਗਏ ਤਾਂ ਉਹਨਾਂ ਦੀ ਰਾਸਤੇ ਵਿੱਚ ਹੀ ਮੌਤ ਹੋ ਗਈ। ਪਰਿਵਾਰ ਵਾਲਿਆਂ ਮੁਤਾਬਿਕ ਮਰਨ ਵਾਲਾ ਕੁਆਰਾ ਸੀ, ਜਦੋਂ ਕਿ ਮਰਨ ਵਾਲੀ ਔਰਤ ਸ਼ਾਦੀਸ਼ੁਦਾ ਸੀ ਤੇ ਉਸਦੇ ਦੋ ਬੱਚੇ ਵੀ ਸਨ।
ਇਹਨਾਂ ਦਾ ਨਾ ਕੋਈ ਆਪਸੀ ਸੰਬੰਧ ਸੀਗਾ ਤੇ ਕੱਲ ਇਹ ਦੁਪਹਿਰ ਦੀ ਗੱਲ ਆ ਜੀ, ਇਹਨਾਂ ਨੇ ਨਹਿਰ ਤੇ ਜਾ ਕੇ ਸੁਸਾਈਡ ਕਰ ਲਿਆ ਕਿ ਸਾਨੂੰ ਕੱਲ ਪਤਾ ਲੱਗਾ ਜੀ।
ਤੇ ਇਹ ਮੁੰਡਾ ਕਿੱਥੋਂ ਦਾ, ਕੁੜੀ ਕਿੱਥੋਂ ਦੀ?
ਮੁੰਡਾ ਚੜੈਕ ਦਾ ਜੀ, ਮੁੰਡਿਆਂ ਨਾਲ ਜਸਵਿੰਦਰ ਸਿੰਘ ਕਾਲਾ, ਤੇ ਕੁੜੀ ਵੱਡੇ ਘਰ ਤੋਂ ਸੀ ਜੀ।
ਤੇ ਕੁੜੀ ਦੀ?
ਕਿੰਨੀ ਦੇਰ ਤੋਂ ਜਾਣਦੇ ਸੀ, ਕੁਝ ਪਤਾ ਲੱਗਿਆ ਕੋਈ ਤੁਹਾਨੂੰ?
ਨਹੀਂ, ਸਾਨੂੰ ਤਾਂ ਕੱਲ੍ਹ ਹੀ ਪਤਾ ਲੱਗਿਆ ਜੀ ਇਹ ਗੱਲ ਦਾ ਵੀ ਇਹਨਾਂ ਦਾ ਆਪਸੀ ਕੋਈ ਸੰਬੰਧ ਆ, ਕਿ ਜਦੋਂ ਸਾਨੂੰ ਤੁਸੀਂ ਵੇਖੀ ਹੋਣੀ ਫੇਸਬੁੱਕ ਤੇ ਵੀਡੀਓ ਜਾਂ ਗਰੁੱਪਾਂ 'ਚ ਵੀ ਇਹਨਾਂ ਨੇ ਮੁੰਡੇ ਕੁੜੀ ਨੇ ਸੁਸਾਈਡ ਕਰ ਲਿਆ, ਉਹ ਤੋਂ ਸਾਨੂੰ ਪਤਾ ਲੱਗਿਆ ਵੀ ਇਹਨਾਂ ਦਾ ਆਪਸੀ ਸੰਬੰਧ ਆ ਜੀ।
ਤੇ ਕੁੜੀ ਦੇ ਬੱਚੇ ਕਿੰਨੇ ਆ?
ਕੁੜੀ ਦੇ ਬੱਚੇ ਦੋ ਆ ਜੀ।
ਇਹ ਕੁੜੀ ਸ਼ਾਦੀ ਚੜਕ ਵਿਆਹੀ ਸੀ ਜਾਂ ਕਿੱਦਾਂ ਸੀ?
ਹਾਂਜੀ, ਕੁੜੀ ਚੜੈਕ ਵਿਆਹੀ ਸੀ ਜੀ।
ਕਦੋਂ ਤੋਂ ਪਤਾ ਕਿੰਨੇ ਸਾਲ ਹੋ ਗਏ ਵਿਆਹੀ ਨੂੰ?
ਕੁੜੀ ਨੂੰ ਤਕਰੀਬਨ 7-8 ਸਾਲ ਹੋ ਗਏ ਹੋਣੇ ਜੀ ਵਿਆਹੀ ਨੂੰ। ਹਾਂਜੀ।
ਤੇ ਹੁਣ ਇਹਨਾਂ ਦਾ ਦੋਨਾਂ ਪਰਿਵਾਰਾਂ ਦਾ ਇੱਥੇ ਪੋਸਟਮਾਰਟਮ ਕਰਵਾਏ ਕਿ?
ਹਾਂਜੀ, ਅਸੀਂ ਪੋਸਟਮਾਰਟਮ ਕਰਵਾ ਰਹੇ ਹਾਂ ਜੀ। ਵਾਹਿਗੁਰੂ ਕਿਰਪਾ ਕਰੇ ਤੇ ਪ੍ਰਸ਼ਾਸਨ ਦੇ ਸੰਯੋਗ ਨਾਲ ਸਾਨੂੰ ਟਾਈਮ ਨਾਲ ਡੈੱਡ ਬੋਡੀ ਮਿਲ ਜੇ, ਕਿਉਂਕਿ ਕੱਲ੍ਹ ਦੀ ਪੇਅਰ ਹੋਏ ਆ ਤੇ ਔਖਾ ਜੀ।
ਜ਼ਿਲ੍ਹਾ ਗੁਰਦਾਸਪੁਰ ਪੁਲਿਸ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਅਤੇ ਸ਼ਰਾਰਤੀ ਅਨਸਰਾਂ ਦੀਆਂ ਕਾਰਵਾਈਆਂ ਨੂੰ ਠੱਲ ਪਾਉਣ ਲਈ ਲਗਾਤਾਰ ਸਪੈਸ਼ਲ ਨਾਕੇ ਲਗਾ ਰਹੀ ਹੈ, ਜਿਸ ਦੇ ਵਧੀਆ ਨਤੀਜੇ ਵੀ ਸਾਹਮਣੇ ਆ ਰਹੇ ਹਨ। ਧਾਰੀਵਾਲ ਪੁਲਿਸ ਵੱਲੋਂ ਵੀ ਲਗਾਤਾਰ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚ ਸਪੈਸ਼ਲ ਨਾਕੇ ਲਗਾਏ ਜਾ ਰਹੇ ਹਨ। ਇਸੇ ਹੀ ਤਰ੍ਹਾਂ ਦਾ ਇੱਕ ਸਪੈਸ਼ਲ ਨਾਕਾ ਡੀਐਸਪੀ ਕੁਲਵੰਤ ਸਿੰਘ ਮਾਨ ਦੀ ਅਗਵਾਈ ਵਿੱਚ ਲਗਾਇਆ ਗਿਆ।
ਹਾਂਜੀ, ਬਿਲਕੁਲ ਜੀ। ਅੱਜ ਇਹ ਜਿਹੜੀ ਹੈ ਸਪੈਸ਼ਲ ਨਾਕਾਬੰਦੀ ਕੀਤੀ ਹੈ, ਇਹਦੇ 'ਚ ਜਿਹੜੇ ਖਾਸ ਜਿਹੜਾ ਹੈਗਾ ਵਾ ਬਿਨਾਂ ਨੰਬਰ ਪਲੇਟ ਜਾਂ ਜੇ ਟਿੱਪਰ ਰਾਈਡਿੰਗ ਹੈ ਤੇ ਉਹਨਾਂ ਜਿਹੜੇ ਇੰਪਾਊਂਡ ਵੀ ਕਰਨ ਦਾ ਤੇ ਚਲਾਨ ਵੀ ਕੱਟ ਰਹੇ। ਸਾਡੀ ਸਰਕਾਰ ਵੱਲੋਂ ਹੀ ਹੈ ਜੀ ਤੇ ਬਾਕੀ ਸਾਡੇ ਐਸਐਸਪੀ ਵੱਲੋਂ ਵੀ ਖਾਸ ਨਿਰਦੇਸ਼ ਨੇ ਕਿ ਜਿਹੜਾ ਇਹ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ, ਇਹਦੇ 'ਚ ਜਿਹੜਾ ਸਾਰਾ ਸਾਡਾ ਜਿਹੜਾ ਮਤਲਬ ਮੇਨ ਫੋਕਸ ਸਾਡਾ ਇੱਥੇ ਹੀ ਹੈ ਜੀ, ਤੇ ਜਿਹੜਾ ਵੀ ਕੋਈ ਮਤਲਬ ਇਹਦਾ ਕੰਮ ਕਰਦਾ ਹੈ ਤੇ ਉੱਤੇ ਜਿਹੜੀ ਸਖਤ ਤੋਂ ਸਖਤ ਕਾਰਵਾਈ ਕਰ ਰਹੇ ਹਾਂ। ਇਹ ਦੇਖੋ ਜੀ, ਬਿਲਕੁਲ ਉਹ ਤੇ ਅਲਾਊ ਹੈ ਨਹੀਂਗਾ। ਪੇਰੈਂਟਸ ਨੂੰ ਵੀ ਅਪੀਲ ਆ ਵੀ ਉਹਨਾਂ ਨੂੰ ਨਾ ਦੇਣ ਮੋਟਰਸਾਈਕਲ ਵਗੈਰਾ ਜਿਨ੍ਹਾਂ ਦਾ ਲਾਇਸੈਂਸ ਅਜੇ ਨਹੀਂ ਬਣਿਆ। ਨਹੀਂ, ਨਾਕੇ ਤੇ ਤਾਂ ਇਹੀ ਹੈ ਕਿ ਜਿਹੜੀ ਜਦੋਂ ਆਪਾਂ ਨਿਕਲਦੇ ਆ, ਆਪਣੇ ਫੋਰ ਵੀਲਰ ਹੈ, ਟੂ ਵੀਲਰ ਹੈ, ਡਾਕੂਮੈਂਟ ਪ੍ਰੋਪਰ ਰੱਖਣ ਉਹਦੇ, ਨੰਬਰ ਪਲੇਟਸ ਵਗੈਰਾ ਜਿਹੜੀਆਂ ਪ੍ਰੋਪਰ ਲੱਗੀਆਂ ਹੋਣ, ਤਾਂ ਕਿ ਉਹਨਾਂ ਨੂੰ ਕਿਸੇ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ।
ਜਾਸੂਸੀ ਦੇ ਦੋਸ਼ ਹੇਠ ਆਪਰੇਸ਼ਨ ਸੰਧੂਰ ਦੌਰਾਨ ਗ੍ਰਿਫਤਾਰ ਕੀਤੇ ਗਏ ਸੁਖਪ੍ਰੀਤ ਸਿੰਘ ਅਤੇ ਕਰਨਵੀਰ ਸਿੰਘ, ਜੋ ਜੇਲ੍ਹ ਵਿੱਚ ਬੰਦ ਹਨ, ਆਪਣੇ ਪਾਕਿਸਤਾਨੀ ਸੰਪਰਕਾਂ ਰਾਹੀਂ ਡਰੋਨ ਰਾਹੀਂ ਹੀ ਹੈਰੋਇਨ ਵੀ ਮੰਗਵਾਉਂਦੇ ਸਨ। ਇਹ ਖੁਲਾਸਾ ਸੁਖਪ੍ਰੀਤ ਸਿੰਘ ਦੇ ਭਰਾ ਮਹਿਕਪ੍ਰੀਤ ਸਿੰਘ ਦੀ 509 ਗ੍ਰਾਮ ਹੈਰੋਇਨ ਸਮੇਤ ਹੋਈ ਗ੍ਰਿਫਤਾਰੀ ਤੋਂ ਹੋਇਆ। ਥਾਣਾ ਦੋਰਾਂਗਲਾ ਪੁਲਿਸ ਨੇ ਬੀਤੇ ਦਿਨ ਸਰਹੱਦੀ ਪਿੰਡ ਆਦੀਆ ਦੇ ਰਹਿਣ ਵਾਲੇ ਮਹਿਕਪ੍ਰੀਤ ਸਿੰਘ ਨੂੰ ਗ੍ਰਿਫਤਾਰ ਕਰਕੇ ਉਸ ਦੇ ਖਿਲਾਫ ਐਨਡੀਪੀਐਸ ਐਕਟ ਤਹਿਤ ਮਾਮਲਾ ਦਰਜ ਕੀਤਾ ਹੈ। ਦੱਸਿਆ ਜਾ ਰਿਹਾ ਹੈ ਕਿ ਮਹਿਕਪ੍ਰੀਤ ਸਰਹੱਦ ਪਾਰੋਂ ਪਾਕਿਸਤਾਨ ਤੋਂ ਆਉਣ ਵਾਲੀ ਹੈਰੋਇਨ ਦੀ ਖੇਪ ਨੂੰ ਸੰਭਾਲਦਾ ਸੀ।
ਦੇਖੋ, ਇੱਕ ਨਵੀਂ ਆਪਾਂ ਡਿਵੈਲਪਮੈਂਟ ਹੋਈ ਹੈ, ਜਿਹੜਾ ਦੋਰਾਂਗਲਾ ਪੁਲਿਸ ਨੇ ਆਲੇ ਨੰਗਲ ਪਿੰਡ ਨੇੜਿਓਂ ਇੱਕ ਵਿਅਕਤੀ ਜਿਹਦਾ ਨਾਂ ਸਹਿਜਪ੍ਰੀਤ ਸਿੰਘ ਹੈ ਔਰ ਇਹ ਆਦੀਆਂ ਪਿੰਡ ਦਾ ਰਹਿਣ ਵਾਲਾ, ਥਾਣਾ ਦੋਰਾਂਗਲੇ ਦਾ, ਇਹਦੇ ਪਾਸੋਂ 509 ਗ੍ਰਾਮ ਜਿਹੜੀ ਹੈ ਹੀਰੋਇਨ ਬਰਾਮਦ ਹੋਈ ਹੈ ਔਰ ਆਪਾਂ ਇਹਨਾਂ ਦੇ ਖਿਲਾਫ ਪਰਚਾ under section NDPS Act FIR number 77 ਜਿਹੜੀ ਆ ਦਰਜ ਕਰ ਲਈ ਹੈ। ਔਰ ਇਨੀਸ਼ੀਅਲ ਪੁੱਛਗਿੱਛ ਤੋਂ ਇਹ ਆਇਆ ਵੀ ਇਹ ਜਿਹੜੀ ਹੈਰੋਇਨ ਹੈ, ਇਹਦਾ ਭਰਾ ਸੁਖਪ੍ਰੀਤ ਸਿੰਘ ਹੈ, ਜਿਹੜਾ ਕਿ ਆਲਰੇਡੀ ਜੇਲ੍ਹ 'ਚ ਹੈ, ਜਿਹੜਾ ਕਿ ਆਪਰੇਸ਼ਨ ਸੰਧੂਰ ਦੌਰਾਨ ਇਹਨੂੰ ਆਫੀਸ਼ੀਅਲ ਸੀਕ੍ਰੇਟ ਐਕਟ ਔਰ ਆਰਮਜ਼ ਐਕਟ ਦੇ ਅੰਡਰ ਇਹਨੂੰ ਅਰੈਸਟ ਕੀਤਾ ਸੀ। ਇਹਦਾ ਇੱਕ ਹੋਰ ਦੋਸ਼ੀ ਸੀ ਨਾਲ ਉਹਦੇ, ਕਰਨਵੀਰ ਸਿੰਘ, ਚੰਦੂ ਬਡਾਲਾ ਦਾ ਰਹਿਣ ਵਾਲਾ, ਕਲਾਨੌਰ ਥਾਣੇ ਦਾ। ਉਹ ਆਲਰੇਡੀ ਜੇਲ੍ਹ 'ਚ ਨੇ। ਜਦੋਂ ਉਹ ਬਾਹਰ ਸਨ, ਉਹਨਾਂ ਨੇ ਇਹ ਜਿਹੜੀ ਹੈ ਹਿਰਨ ਡਰੋਨ ਰਸਤੇ ਪਾਕਿਸਤਾਨ ਤੋਂ ਮੰਗਾਈ ਸੀ ਔਰ ਆਪਾਂ ਉਹਨਾਂ ਬੰਦਿਆਂ ਨੂੰ ਵੀ ਜਿਹੜੇ ਕਿ ਜੇਲ੍ਹ 'ਚ ਨੇ, ਉਹਨਾਂ ਨੂੰ ਲਿਆ ਕੇ ਪੁੱਛਗਿੱਛ ਕਰਕੇ ਜਿਹੜੇ ਇਹਦੇ ਬੈਕਵਰਡ ਲਿੰਕ ਹੈ ਔਰ ਜਿਹੜੇ ਇਹਦੇ ਹੋਰ ਸਾਥੀ ਨੇ ਜਾਂ ਇਹਨਾਂ ਦੇ ਪਿੱਛੇ ਹੋਰ ਕੌਣ-ਕੌਣ ਸ਼ਾਮਲ ਹੈ ਇਸ ਸਮਗਲਿੰਗ 'ਚ, ਉਹਦੇ ਬਾਰੇ ਪੁੱਛਗਿੱਛ ਕਰਕੇ ਇਨਵੈਸਟੀਗੇਸ਼ਨ ਪ੍ਰੋਪਰ ਕਰਾਂਗੇ ਜੀ।
ਹੋਰ ਵੀ ਕੋਈ ਮਾਮਲਾ ਦਰਜ ਹੈ ਪਹਿਲਾਂ?
ਇਹਨਾਂ ਦੇ ਖਿਲਾਫ ਜਿਹੜਾ ਐਜ਼ ਪਰ ਰਿਕਾਰਡ ਹੈ, ਰੀਸੈਂਟਲੀ ਆਪਰੇਸ਼ਨ ਸੰਦੂਰ ਦੌਰਾਨ ਜੋ ਥਾਣਾ ਦੁਰਾਂਗਲਾ ਵਿੱਚ ਹੀ ਜਿਹੜਾ ਐਸਪਾਨੇਜ ਜਿਹੜਾ ਸਪਾਈਂਗ ਦਾ ਪਰਚਾ ਦਰਜ ਹੋਇਆ ਸੀ, ਆਫੀਸ਼ੀਅਲ ਸੀਕ੍ਰੇਟ ਦਾ ਪਰਚਾ ਦਰਜ ਹੋਇਆ ਸੀ, ਉਹਦੇ ਵਿੱਚ ਹੀ ਜੇਲ੍ਹ 'ਚ ਨੇ ਦੋਨੇ, ਕਰਨਵੀਰ ਔਰ ਸੁਖਪ੍ਰੀਤ ਜੀ।
ਜੀ। ਸਰ, ਦੇਖਿਆ ਜਾਏ ਤੇ ਦੁਰਾਂਗਲੇ ਵਿੱਚ ਲਗਾਤਾਰ ਇਹ ਤੀਸਰਾ ਮਾਮਲਾ ਸਾਹਮਣੇ ਆਇਆ।
ਜੀ।
ਤਾਂ ਪੁਲਿਸ ਤੇ ਕਿਸ ਤਰ੍ਹਾਂ ਜਿਹੜੀ ਬਾਰਡਰ ਤੇ ਜਿਹੜੀ ਚੌਕਸੀ ਹੈ?
ਦੇਖੋ, ਬਾਰਡਰ ਤੇ ਚੌਕਸੀ ਕਾਫੀ ਹੈ। ਸੋ ਇਸ ਚੌਕਸੀ ਦਾ ਹੀ ਨਤੀਜਾ ਔਰ ਜਿਹਦੇ ਕਾਰਨ ਇਹ ਸਾਰੀਆਂ ਰਿਕਵਰੀਆਂ ਹੋ ਰਹੀਆਂ।
ਜ਼ਿਲ੍ਹਾ ਗੁਰਦਾਸਪੁਰ ਅਧੀਨ ਪੈਂਦੇ ਇਤਿਹਾਸਿਕ ਕਸਬਾ ਕਲਾਨੌਰ ਵਿੱਚ ਪਿਛਲੇ ਲੰਮੇ ਸਮੇਂ ਤੋਂ ਕਸਬਾ ਵਾਸੀ ਕਈ ਪਰੇਸ਼ਾਨੀਆਂ ਦਾ ਸਾਹਮਣਾ ਕਰ ਰਹੇ ਹਨ। ਦੱਸਣਯੋਗ ਹੈ ਕਿ ਇਤਿਹਾਸਿਕ ਕਸਬਾ ਕਲਾਨੌਰ, ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਪਵਿੱਤਰ ਸਥਾਨ, ਭਗਵਾਨ ਸ਼ਿਵ ਸ਼ੰਕਰ ਜੀ ਦਾ ਪ੍ਰਾਚੀਨ ਮੰਦਿਰ, ਬਾਬਾ ਲਾਲ ਜੀ ਦਾ ਤਪ ਸਥਾਨ ਆਦਿ ਸਥਿਤ ਹੋਣ ਕਾਰਨ ਇਤਿਹਾਸਿਕਤਾ ਵਿੱਚ ਕਾਫੀ ਮਹਾਨਤਾ ਹੈ, ਜਦਕਿ ਵਿਕਾਸ ਪੱਖੋਂ ਪਿਛਲੇ ਕੁਝ ਸਮੇਂ ਤੋਂ ਪਛੜਾ ਹੋਣ ਕਾਰਨ ਲੋਕ ਪਰੇਸ਼ਾਨੀਆਂ ਵਿੱਚੋਂ ਗੁਜ਼ਰ ਰਹੇ ਹਨ। ਇੱਥੇ ਹੀ ਬਸ ਨਹੀਂ, ਬਾਹਰੋਂ ਆਉਣ ਵਾਲੇ ਸੈਲਾਨੀ ਜਾਂ ਸ਼ਰਧਾਲੂ ਕਲਾਨੌਰ ਦੀ ਵਿਗੜਦੀ ਦਸ਼ਾ ਕਾਰਨ ਸਰਕਾਰ ਤੇ ਕਸਬਾ ਵਾਸੀਆਂ ਨੂੰ ਕੋਸਦੇ ਨਜ਼ਰ ਪੈਂਦੇ ਹਨ। ਇਹਨਾਂ ਮੁਸ਼ਕਲਾਂ ਦੇ ਮੱਦੇਨਜ਼ਰ ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਦੇ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਵੱਲੋਂ ਕਲਾਨੌਰ ਵਿੱਚ ਸਥਿਤ ਬਲਾਕ ਵਿਕਾਸ ਤੇ ਪੰਚਾਇਤ ਦਫ਼ਤਰ ਵਿਖੇ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਵਿਸ਼ੇਸ਼ ਮੀਟਿੰਗ ਬੁਲਾਈ ਗਈ, ਜਿਸ ਵਿੱਚ ਏਡੀਸੀ ਵਿਕਾਸ ਗੁਰਦਾਸਪੁਰ ਵਿਸ਼ੇਸ਼ ਤੌਰ ਤੇ ਸ਼ਾਮਿਲ ਹੋਏ ਤੇ ਉਹਨਾਂ ਵੱਲੋਂ ਕਈ ਵਿਕਾਸ ਕਾਰਜ ਉਲੀਕੇ ਵੀ ਗਏ।
ਇਹ ਸਰਕਾਰ ਵੱਲੋਂ ਹੁਕਮ ਹੋਏ ਸੀ, ਜਿਹੜੇ ਕਲਾਨੌਰ ਦੇ ਫੰਡਸ ਪਏ ਆ, ਉਹਦਾ ਪ੍ਰੋਜੈਕਟ ਤਿਆਰ ਕੀਤੇ ਜਾਣ। ਉਹ ਐਮਐਲਏ ਸਾਹਿਬ ਨਾਲ ਮੈਂ ਗੱਲ ਕੀਤੀ ਸੀ ਕਿ ਉਹਦਾ ਅਸੀਂ ਡਿਟੇਲ ਬਣਾਈ ਹੈ, ਕਿਹੜੇ ਕਿਹੜੇ ਕੰਮ ਕਰਾਉਣੇ ਆ। ਐਮਐਲਏ ਸਾਹਿਬ ਨੇ ਕਿਹਾ ਕਿ ਅਸੀਂ ਇਹ ਕਲਾਨੌਰ ਵਾਸੀਆਂ ਦੇ ਨਾਲ ਹੀ ਡਿਸਕਸ ਕਰਕੇ ਫਾਈਨਲ ਕਰਨੇ। ਉਹਦੇ ਸਬੰਧ 'ਚ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ। ਇਹਨਾਂ ਨਾਲ ਡਿਸਕਸ ਕਰਕੇ ਅਸੀਂ ਉਹ ਤਿੰਨ ਕੁ ਪ੍ਰੋਜੈਕਟ ਇਹਨਾਂ ਦੇ ਜਿਹੜੇ ਮੇਨ ਆ, ਉਹ ਫਾਈਨਲ ਕਰ ਲਏ ਆ। ਇੱਕ ਦੇ ਵਿੱਚੋਂ ਸਾਡਾ ਸੀਵਰੇਜ ਦਾ, ਸਾਰੇ ਕਲਾਨੌਰ 'ਚ ਅਸੀਂ ਸੀਵਰੇਜ ਪਾ ਰਹੇ ਹਾਂ। ਉਹ ਵੀ ਜਿਸ ਤਰ੍ਹਾਂ ਐਮਐਲਏ ਸਾਹਿਬ ਨੇ ਦੱਸਿਆ, ਉਹਦਾ ਰਫ ਡਿਜ਼ਾਈਨ ਅਸੀਂ ਤਿਆਰ ਕਰ ਲੈਣਾ। ਉਸ ਤੋਂ ਬਾਅਦ ਉਹ ਫਿਰ ਅਸੀਂ ਕਲਾਨੌਰ ਵਾਸੀਆਂ ਦੇ ਨਾਲ ਇਹਨਾਂ ਨਾਲ ਡਿਸਕਸ ਕਰਕੇ, ਇਹਨਾਂ ਦੀ ਸਲਾਹ ਕਰਕੇ ਉਹਨੂੰ ਫਿਰ ਸਟਾਰਟ ਕਰਾਂਗੇ। ਦੂਸਰਾ, ਅਸੀਂ ਐਮਐਲਏ ਸਾਹਿਬ ਨੇ ਜਿਸ ਤਰ੍ਹਾਂ ਦੱਸਿਆ, ਇੰਡੋਰ ਸਟੇਡੀਅਮ ਬਣਾਉਣ ਜਾ ਰਹੇ ਹਾਂ। ਉਹਦੇ 'ਤੇ ਵੀ 8 ਤੋਂ 10 ਕਰੋੜ ਦਾ ਖਰਚਾ ਆਏਗਾ। ਉਹ ਵੀ ਮਤਲਬ ਇਸ ਏਰੀਏ ਦੇ ਵਿੱਚ ਵੱਖਰੀ ਕਿਸਮ ਦਾ ਹੋਏਗਾ।
ਇੱਕ ਅਸੀਂ ਲਾਇਬ੍ਰੇਰੀ ਬਣਾਉਣ ਜਾ ਰਹੇ ਇੱਥੇ ਮੇਨ ਜਿਹੜੀ ਆ, ਇੱਥੇ ਜਿੱਥੇ ਅਸੀਂ ਆਫਿਸ ਬੈਠੇ ਦੇ ਲਾਗੇ ਜਗ੍ਹਾ ਆ, ਉਹ ਵੀ ਪੰਜਾਬ 'ਚ ਇੱਕ ਵੱਖਰੀ ਤਰ੍ਹਾਂ ਦੀ ਲਾਇਬ੍ਰੇਰੀ ਹੋਊਗੀ, ਜਿਸ 'ਚ ਲਾਇਬ੍ਰੇਰੀ ਦੇ ਨਾਲ ਨਾਲ ਹੋਰ ਵੀ ਕਈ ਤਰ੍ਹਾਂ ਦੀਆਂ ਅਸੀਂ ਸਹੂਲਤਾਂ ਪ੍ਰੋਵਾਈਡ ਕਰਾਂਗੇ। ਉਹ ਵੀ ਅਸੀਂ ਡਿਜ਼ਾਈਨ ਬਣਾਉਣ ਜਾ ਰਹੇ ਹਾਂ ਜੀ ਉਹਦਾ।
ਇੱਕ ਜਿਹੜੀ ਇਨਕਰੋਚਮੈਂਟ ਦੀ ਵੱਡੀ ਸਮੱਸਿਆ ਹੈ ਇਤਿਹਾਸਕ ਸ਼ਹਿਰ ਦੇ ਵਿੱਚ।
ਉਹ ਵੀਡੀਓਜ਼ ਨੂੰ ਸਾਡੇ ਬੈਠੇ ਸੁਰਜੀਤ ਸਿੰਘ ਹੋਣੀ ਸੀ, ਇਹਨਾਂ ਨੂੰ ਦੱਸ ਦਿੱਤਾ, ਜੋ ਪਿੰਡ ਵਾਲਿਆਂ ਨੇ ਹੁਣ ਸਾਨੂੰ ਸ਼ਿਕਾਇਤਾਂ ਦੱਸੀਆਂ ਇਨਕਰੋਚਮੈਂਟ ਦੀਆਂ, ਉਹ ਦੱਸ ਦਿੱਤਾ। ਉਹਦੀ ਬੁਨਿਆਦੀ ਕਰਾ ਕੇ ਅਸੀਂ ਉਹਨਾਂ ਨੂੰ ਨੋਟਿਸ ਦੇ ਕੇ ਉਹ ਵੀ ਛੇਤੀ ਅਸੀਂ ਖਾਲੀ ਕਰਾ ਰਹੇ ਹਾਂ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।